ਕਿਵੇਂ ਨਾ ਰੋਈਏ? ਅੰਮ੍ਰਿਤਸਰ ਸਾਹਿਬ ਦੇ ਵਿੱਚ ਸਿੱਖਾਂ ਦੀ ਬੱਚੀ ਸਕੂਲੋਂ ਪੜ੍ਹ ਕੇ ਆ ਰਹੀ ਸੀ ਤੇ ਸਿੱਖਾਂ ਦੇ ਹੀ ਨੌਜਵਾਨਾਂ ਨੂੰ ਰਾਹ 'ਚ ਰੋਕ ਕੇ ਉਹਦੇ ਨਾਲ ਘਿਨਾਉਣੀ ਹਰਕਤ ਕੀਤੀ, ਆਪਦਾ ਗੁਪਤ ਅੰਗ ਉਹਦੇ ਮੂੰਹ 'ਚ ਪਾ ਦਿੱਤਾ। ਕਿਵੇਂ ਨਾ ਰੋਈਏ? 4 ਦਿਨ ਪਹਿਲਾਂ ਜਿੱਥੋਂ ਲਹਿਰ ਚੱਲੀ ਸੀ ਭਿੰਡਰਾਂ ਵਾਲਿਆਂ ਸੰਤਾਂ ਦੀ, ਉਸ ਪਿੰਡ ਭਿੰਡਰਾਂ ਕਲਾਂ ਦੇ ਵਿੱਚ ਸਿੱਖਾਂ ਦੀ ਬੱਚੀ 7 ਸਾਲ ਦੀ, ਉਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ 5:39 ਤੇ ਮੱਥਾ ਟੇਕ ਕੇ ਨਿਕਲਦੀ ਆ। ਅੰਮ੍ਰਿਤਧਾਰੀ ਸਿੱਖਾਂ ਦਾ ਹੀ ਬੱਚਾ ਉਹਦੇ ਨਾਲ ਘਿਨਾਉਣੀ ਹਰਕਤ ਕਰਦਾ। ਕਿਵੇਂ ਨਾ ਰੋਈਏ? ਕਿਹਦੇ ਨਾਲ ਲੜੀਏ? ਇਸ ਦੁਨੀਆ ਦੇ ਵਿੱਚ ਬਥੇਰੀਆਂ ਜੰਗਾਂ ਯੁੱਧ ਹੋਏ ਆ, ਪਰ ਜੇ ਹੁਣ ਕਿਤੇ ਜੰਗ ਯੁੱਧ ਹੋਇਆ ਤੇ ਉਹ ਸਿੱਖਾਂ ਦਾ ਆਪਸੀ ਹੋਊਗਾ। ਆਪਾਂ ਨੂੰ ਦੁਸ਼ਮਣ ਨਾਲ ਲੜਨ ਦੀ ਲੋੜ ਨਹੀਂ, ਨਾ ਹੀ ਆਪਣਾ ਦੁਸ਼ਮਣ ਇੰਨੀ ਔਕਾਤ ਦਾ ਮਾਲਕ ਆ ਵੀ ਉਹ ਆਪਣੇ ਮੂਹਰੇ ਖੜ ਸਕੇ। ਜਿੱਥੇ ਵੀ ਝਾਤ ਮਾਰਦੇ ਆ, ਦੁਸ਼ਮਣ ਵੀ ਆਪਣੇ ਹੀ ਆ ਤੇ ਬੰਦੇ ਵੀ ਆਪਣੇ ਹੀ ਆ। ਕੀ ਕਰਗੇ ਹੁਣ ਤਾਂ ਜੇ ਰਫਲਾਂ ਦੀਆਂ ਨਾਲਾਂ ਦੇ ਮੂੰਹ ਵੀ ਕਰਗੇ ਤਾਂ ਅੰਮ੍ਰਿਤਧਾਰੀ ਸੰਤਾਂ ਵੱਲ ਹੋਣੇ ਆ। ਤੇ ਇੱਕ ਤੁਹਾਨੂੰ ਗੱਲ ਦੱਸ ਦਈਏ, ਉਹਦੇ ਵੱਲ ਕੋਈ ਝਾਕਦਾ ਹੀ ਨਹੀਂ। ਇਹਨਾਂ ਲੋਕਾਂ ਦੇ ਵਿੱਚ ਬਹੁਤ ਵੱਡਾ ਭੁਲੇਖਾ, ਇਹਨਾਂ ਕੋਲੇ ਜਾਦੂ ਮੰਤਰ ਜਾਂ ਰਿੱਧੀਆਂ ਸਿੱਧੀਆਂ ਹੁੰਦੀਆਂ, ਤੁਹਾਨੂੰ ਭਸਮ ਕਰ ਦੇਣਗੇ। ਇਸ ਕੇਸ ਦੇ ਵਿੱਚ ਇੱਕ ਪੁਲਿਸ ਵਾਲੇ ਦੀ ਰਿਕਾਰਡਿੰਗ ਆਈ, ਕਹਿੰਦਾ ਯਾਰ ਮੈਂ ਤਾਂ ਉਹਨੂੰ ਤਾਂ ਨਹੀਂ ਹੱਥ ਲਾਇਆ, ਜਿੱਦੇ ਦਾ ਫੜਿਆ ਉਹਦੇ ਦਾ ਬੁਖਾਰ ਹੀ ਨਹੀਂ ਉਤਰਦਾ। ਤੇ ਮੈਂ ਸੁਨੇਹਾ ਭੇਜਿਆ, ਆ ਸਾਡੀ ਗੱਡੀ 'ਚ ਬੈਠ, ਤੈਨੂੰ ਇਹਦੇ ਸਿਰ 'ਚ ਚੱਪਲਾਂ ਮਾਰਦੇ ਦਿਖਾਈਏ। ਐਵੇਂ ਨਹੀਂ ਭੱਜਿਆ ਫਿਰਦਾ ਉਹ।